ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ, ਕੀ ਹਾਲ ਚਾਲ ਨੇ? ਮੈਂ ਤੁਹਾਡਾ ਆਪਣਾ sewak brar, ਤੁਸੀਂ ਦੇਖ ਰਹੇ ਹੋ Malwa belt life in Cyprus. ਜਿਹੜਾ ਇਹ ਬਲੌਗ ਆਗਾ, ਇਹ ਬਲੌਗ ਤੋਤਿਆਂ ਤੇ ਆ, ਘਰੇ ਕਿੱਦਾਂ ਆਉਣ ਲੱਗੇ ਤੋਤੇ। ਇਹ ਇੱਕ ਸਟੋਰੀ ਹੈਗੀ। ਇੱਕ ਦਿਨ ਨਾ ਆਪਣੇ ਘਰੇ ਟੁੱਟ ਫੁੱਟ ਪਈ ਸੀ ਚੌਲਾਂ ਦੀ, ਤੇ ਮਾਤਾ ਨੇ ਮੈਨੂੰ ਵੈਸੇ ਹੀ ਫੜਾਤੀ, ਕਹਿੰਦੀ ਚੱਲ ਕੋਠੇ ਤੇ ਪਾ ਦੇ, ਜਾਨਵਰ ਆਉਣ ਲੱਗ ਜਾਂਦੇ ਆ। ਉਸ ਦਿਨ ਮੈਂ ਕੋਠੇ ਦੇ ਉੱਪਰ ਬਨੇਰੇ ਦੇ, ਠੀਕ ਆ, ਚੌਲ ਪਾਤੇ ਉਹ, ਤੇ ਚੌਲ ਉਹ ਇੱਕ ਜਾਂ ਦੋ ਦਿਨ ਪਾਉਂਦਾ ਰਿਹਾ, ਤੇ ਪਹਿਲਾਂ ਆਉਂਦੇ ਰਹੇ ਦੋ ਜਾਂ ਤਿੰਨ ਤੋਤੇ। ਤੇ ਫਿਰ ਉਸ ਤੋਂ ਬਾਅਦ ਜਦੋਂ ਮੈਂ ਡੇਲੀ ਪਾਉਣ ਲੱਗ ਗਿਆ ਤੇ ਇਹਨਾਂ ਦੀ ਗਿਣਤੀ ਵੱਧਦੀ ਵੱਧਦੀ ਅੱਜ ਘੱਟੋ ਘੱਟ ਪੱਚੀ ਤੋਂ ਤੀਹ ਤੋਤੇ ਹੁੰਦੇ ਆ ਮਾਰਨਿੰਗ ਤੇ, ਸ਼ਾਮ ਨੂੰ ਵੀ ਇਸ ਤੋਂ ਜ਼ਿਆਦਾ ਵੀ ਕਦੇ ਕਦੇ ਹੋ ਜਾਂਦੇ ਵੀ ਇੰਨੇ ਤੋਤੇ ਹੁੰਦੇ ਆ ਕਿ ਆਪਣਾ ਸਾਰਾ ਜਿਹੜਾ ਕੋਠਾ ਹੁੰਦਾ ਗਾ ਉਹ ਭਰਿਆ ਹੁੰਦਾ ਗਾ। ਤੇ ਆਪਾਂ ਤੁਹਾਨੂੰ ਦੱਸਦੇ ਆਂਗੇ ਆਪਾਂ ਕਿਹੜੀ ਕਿਹੜੀ ਜਗ੍ਹਾ ਤੇ ਪਾਉਂਦੇ ਆਂਗੇ ਇਹਨਾਂ ਵਾਸਤੇ ਚੌਲ। ਤੇ ਫਿਰ ਇਸ ਤੋਂ ਬਾਅਦ ਮੈਂ ਜਾਣੀ ਕਿ ਇਹਨਾਂ ਵਾਸਤੇ ਅੱਡ ਹੀ ਲੈ ਕੇ ਆਉਣ ਲੱਗ ਗਿਆ ਸੀਗਾ, ਠੀਕ ਆ, ਚੌਲ, ਕਿਉਂਕਿ ਤੇ ਇਹਨਾਂ ਦੇ ਜਿਹੜੇ ਮਨਪਸੰਦ ਹੈਗੇ ਉਹ ਚੌਲ ਖਾ ਕੇ ਖੁਸ਼ ਹੈਗੇ। ਤੇ ਆਓ ਫਿਰ ਮੈਂ ਤੁਹਾਨੂੰ ਦਿਖਾਉਣਾ ਆਪਾਂ ਕਿੱਥੇ ਕਿੱਥੇ ਪਾਉਂਦੇ ਚੌਲ। ਕੀਤੀ ਸੀ ਉਹ ਇਸ ਬਨੇਰੇ ਤੋਂ ਕੀਤੀ ਸੀ ਕਿ ਮੈਂ ਬਨੇਰੇ ਤੇ ਇਸੇ ਤਰ੍ਹਾਂ ਉਹ ਚੌਲ ਖਿਲਾਰੇ ਸੀਗੇ ਪਹਿਲੇ ਦਿਨ, ਤੇ ਹੁਣ ਵੀ ਆਪਾਂ ਇਹ ਬਨੇਰੇ ਤੇ ਚੌਲ ਪਾਤੇ ਹੈਗੇ, ਠੀਕ ਆ। ਤੇ ਇਹ ਬਨੇਰੇ ਤੋਂ ਲੈ ਕੇ ਆਪਣੇ ਕੋਲ ਸਾਰਾ ਜਿਹੜਾ ਕੋਠਾ ਗਾ, ਆਊਟਸਾਈਡ ਹੁੰਦੀ ਆ, ਉਹ ਸਾਰੀ ਆਪਣੀ ਕਵਰ ਕੀਤੀ ਹੁੰਦੀ ਹੈਗੀ। ਤੇ ਮੈਂ ਤੁਹਾਨੂੰ ਦਿਖਾਉਣਾ ਗਾ, ਇੱਕ ਆਹ ਜਗ੍ਹਾ ਤੇ ਆਪਾਂ ਚੌਲ ਪਾਉਂਦੇ ਹੈਗੇ, ਠੀਕ ਆ, ਤੇ ਦੂਸਰੇ ਆਪਣੇ ਆਹ ਜਗ੍ਹਾ ਤੇ ਚੌਲ ਪਾਏ ਹੋਏ ਹੈਗੇ, ਠੀਕ ਆ, ਬਨੇਰੇ ਤੇ, ਤੇ ਫਿਰ ਆਹ ਜਗ੍ਹਾ ਤੇ ਪਾਏ ਹੋਏ। ਸੁਬਾਹ ਜਦੋਂ ਆਉਂਦੇ ਆ ਆਪਣਾ ਆਹ ਸਾਰਾ ਬਨੇਰਾ ਆਹ ਵਾਲਾ, ਠੀਕ ਆ, ਇਹ ਫੁੱਲ ਤੋਤਿਆਂ ਨਾਲ ਭਰਿਆ ਹੁੰਦਾ ਤੇ ਫੁੱਲ ਚੀਂ ਚੀਂ ਰੌਣਕ ਲਾਈ ਹੁੰਦੀ ਹੈਗੀ। ਜੇ ਦਾਣੇ ਨਹੀਂ ਪਾਉਂਦੇ ਤੇ ਫਿਰ ਇਹਨਾਂ ਦਾ ਜਿਹੜਾ ਸ਼ੋਰ ਆ ਉਹ ਸੁਣਨ ਵਾਲਾ ਹੁੰਦਾ ਹੈਗਾ ਕਿ ਫੁੱਲ ਭਰਿਆ ਹੁੰਦਾ ਹੈ, ਠੀਕ ਆ, ਮਾਰਨਿੰਗ ਟਾਈਮ। ਤੇ ਜਿਹੜਾ ਆਹ ਬਨੇਰਾ ਗਿਆ ਬਲੈਕ, ਇਹ ਤੇ ਸਾਰੇ ਤੇ ਬੈਠੇ ਹੁੰਦੇ ਆ, ਤੇ ਆਪਾਂ ਚੌਲ ਆਹ ਜਗ੍ਹਾ ਤੇ ਪਾਤੇ ਹੈਗੇ, ਠੀਕ ਆ, ਇਹਨਾਂ ਵਾਸਤੇ। ਤੇ ਫਿਰ ਇਦੂ ਬਾਅਦ ਆਪਾਂ ਜਿਹੜਾ ਫਿਰ ਆਪਾਂ ਇਹ ਤੇ ਜਿਹੜੀ ਆਪਣਾ ਸਾਈਡ ਤੇ ਸਾਰਾ ਕੋਠਾ ਕਵਰ ਕੀਤਾ ਹੁੰਦਾ ਗਾ, ਫਿਰ ਮੈਂ ਇਹਨਾਂ ਤੇ ਵੀ ਇੱਦਾਂ ਇੱਦਾਂ ਨਾਲ ਨਾਲ ਚੌਲ ਆ ਜਿਹੜੇ ਉਹ ਪਾਉਣੇ ਸਟਾਰਟ ਕਰਤੇ। ਤੇ ਹੁਣ ਜਾਣੀ ਕਿ ਆਪਣੇ ਮਾਰਨਿੰਗ ਟਾਈਮ ਤੇ ਸ਼ਾਮ ਵਾਲੇ ਟਾਈਮ ਕੋਠੇ ਦੇ ਉੱਪਰ ਫੁੱਲ ਰੌਣਕ ਹੁੰਦੀ ਹੈਗੀ। ਆਪਣਾ ਜਿਹੜਾ ਘਰ ਆ ਇਹ ਦੋ ਮੰਜ਼ਿਲਾ ਗਾ। ਤੇ ਤੇ ਫਿਰ ਜਿਹੜਾ ਕੋਠੇ ਦਾ ਆਪਣਾ ਬਨੇਰਾ ਲੱਗ ਗਏ ਉਧਰ, ਤੇ ਆ ਕੇ ਸਾਰੇ ਇੱਧਰ ਡੇਕ ਤੇ ਬਹਿ ਗਏ।
ਚੌਲ ਪਾਉਣ ਇਹ ਸਾਰਾ ਕਵਰ ਹੁੰਦਾ ਗਾ, ਤੁਹਾਨੂੰ ਵਿੱਚ ਵੀਡੀਓ ਲਾ ਕੇ ਦਿਖਾਊਂ ਫਿਰ ਕਿੱਦਾਂ ਜਿਹੜੇ ਤੋਤੇ ਹੈਗੇ ਉਹ ਕਿੱਦਾਂ ਕੋਠੇ ਤੇ ਆਉਂਦੇ ਹੈਗੇ।
ਆਹ ਬਨੇਰਾ ਗਾ ਤੇ ਇਹ ਤੇ ਵੀ ਆਪਾਂ ਚੌਲ ਪਾਤੇ ਹੈਗੇ ਇਸ ਜਗ੍ਹਾ ਤੇ। ਤੇ ਆਹ ਜਗ੍ਹਾ ਤੇ।